ਲੋਕੀ ਵਿਹਲੇ ਹੋ ਕੇ ਚਿੱਠੀਆਂ ਹੀ ਪਾਈ ਜਾਂਦੇ ਆ, ਲੋਕਾਂ ਨੂੰ ਹੋਰ ਕੋਈ ਕੰਮ ਹੀ ਹੈ ਨਹੀਂ ਆ। ਉਹ ਆ ਤਿੰਨ ਅਜੇ ਵੀ ਪਈਆਂ ਹੀ ਓ, ਹੁਣ ਇਹਨਾਂ ਦਾ ਵੀ ਕੰਮ ਨਿਬੇੜ ਹੀ ਆਈਏ। ਉਹ ਗੱਜਣ ਸੌ ਦਾ ਘਰ ਇਹੋ ਜੇ?
ਓਏ ਆਹੋ, ਇਹੋ ਹੀ ਆ।
ਵੀਰ ਜੀ, ਤੁਹਾਡੀ ਚਿੱਠੀ ਆਈ ਆ।
ਡੰਡ ਨਟ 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 ਨਟ। ਉਹ ਮੇਰੀ ਨੌਕਰੀ ਦੀ ਚਿੱਠੀ ਆ ਗਈ, ਹੁਣ ਗਰੀਬੀ ਕੱਢਾਂਗੇ। ਡੰਡ ਨਟ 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 ਨਟ।
ਕੀ ਤੈਨੂੰ ਇੱਕੇ ਦਮ ਛਦਾ ਹੋ ਗਿਆ ਵਾ?
ਡਾਕੀਆ ਆਇਆ ਬਾਹਰ, ਮੇਰੀ ਨੌਕਰੀ ਦੀ ਚਿੱਠੀ ਆਈ ਆ।
ਉਹ ਜਾ ਭਰਾਵਾ, ਤੇਰੀ ਨੌਕਰੀ ਦੀ ਨਹੀਂ, ਮੇਰੇ ਰਿਸ਼ਤੇ ਦੀ ਚਿੱਠੀ ਆਈ ਓ।
ਨਹੀਂ ਨਹੀਂ, ਮੇਰੀ ਆਈ ਆ।
ਨਹੀਂ ਨਹੀਂ, ਮੇਰੀ ਆਈ ਆ।
ਓਏ ਆਪਣਾ ਬਕਵਾਸ ਕਰੀ ਜਾਂਦੇ, ਮੇਰੀ ਵੀ ਸੁਣ ਲਓ।
ਮੈਨੂੰ ਪਤਾ ਵਾ, ਮੇਰੀ ਨੌਕਰੀ ਦੀ ਚਿੱਠੀ ਲਿਆ ਫੜਾ, ਛੇਤੀ ਕਰ।
ਨਹੀਂ ਉਹ ਨਹੀਂ, ਤੇਰੀ ਨੌਕਰੀ ਦੀ ਨਹੀਂ, ਮੇਰੇ ਰਿਸ਼ਤੇ ਦੀ ਚਿੱਠੀ ਆ, ਇੱਧਰ ਲਿਆ ਫੜਾ।
ਉਹ ਭਰਾ, ਐਵੇਂ ਨਾ ਲੜੀ ਜਾਓ, ਆ ਫੜੋ ਚਿੱਠੀ ਆਪਣੀ ਤੇ ਪੜ੍ਹ ਲਓ, ਮੈਨੂੰ ਨਹੀਂ ਪਤਾ ਕੀ ਹੈ ਤੇ ਕੀ ਨਹੀਂ।
ਉਹ ਮੇਰੀ ਨੌਕਰੀ ਦੀ ਚਿੱਠੀ ਆ ਗਈ।
ਉਹ ਨਹੀਂ ਉਹ ਨਹੀਂ, ਇਹ ਮੇਰੇ ਰਿਸ਼ਤੇ ਦੀ ਚਿੱਠੀ ਆ।
ਉਹ ਨਹੀਂ ਨਹੀਂ, ਉਹ ਮੇਰੀ ਨੌਕਰੀ ਦੀ ਚਿੱਠੀ ਆ।
ਉਹ ਮੇਰੇ ਰਿਸ਼ਤੇ ਦੀ ਚਿੱਠੀ ਆ।
ਇਹ ਤੇ ਲੜੀ ਜਾਂਦੇ ਆ, ਕਿਤੇ ਮੇਰਾ ਨਾ ਸਿਰ ਮੂੰਹ ਪਾੜ ਦੇਣ, ਮੈਂ ਤੇ ਟਾਈਮ ਨਾਲ ਨਿਕਲਾਂ।
ਤੂੰ ਸਾਰੀ ਚਿੱਠੀ ਪਾੜਤੀ, ਨੌਕਰੀ ਦੀ ਚਿੱਠੀ।
ਤੂੰ ਮੇਰੇ ਰਿਸ਼ਤੇ ਦੀ ਚਿੱਠੀ ਪਾੜਤੀ ਓ।
ਤੇਰੇ ਚਪੇੜ ਵੱਜੀ ਨਾ ਤੇ ਤੇਰਾ ਮੈਂ ਘਰੇੜਾ ਡਾ ਨਾ, ਤੂੰ ਮੇਰੀ ਨੌਕਰੀ ਦੀ ਚਿੱਠੀ ਪਾੜਤੀ ਓ।
ਜਦੋਂ ਮੈਂ ਮਾਰੀ ਤਾਂ ਤੈਨੂੰ ਨਾਲ ਦੰਦਰ ਪਿਆ ਨਹੀਂ, ਤੂੰ ਮੇਰੇ ਰਿਸ਼ਤੇ ਦੀ ਕਿਉਂ ਪਾੜੀ ਓ?
ਅੰਦਰ ਆ ਰਹੀ ਭਾਜੀ?
ਅੰਦਰ ਆ ਕੇ ਪੁੱਛਣ ਦਾ ਹੁਣ ਮੈਂ ਤੈਨੂੰ ਕੀ ਕਵਾਂ?
ਭਾਜੀ, ਬਾਦਸ਼ਾਹ ਦਾ ਘਰ ਇਹੋ ਜੇ?
ਆ ਜਾ ਲੰਘ, ਬਾਦਸ਼ਾਹ ਦਾ ਘਰ ਹੀ ਆ।
ਉੱਤੋਂ ਗਰਮੀ ਨੇ ਜਾਂ ਤਾਂ ਕੀਤੀ, ਉਦੋਂ ਤੂੰ ਤਵੇ ਵਾਂਗੂ ਮਗਨ ਡਿਆ ਵਾਂ।
ਜਲੂਸ ਤੇ ਤੇਰਾ ਵੀ ਤੰਦੂਰ ਵਾਂਗੂ ਨਿਕਲਿਆ ਵਾ। ਚੱਲ ਮੈਂ ਤੇਰੇ ਲਈ ਲੱਸੀ ਲੈ ਕੇ ਆਉਣਾ ਵਾ।
ਭਾਜੀ, ਲੱਸੀ ਦੇ ਬਹੁਤ ਸਵਾਦ ਆ ਜੀ, ਜੇ ਕਿਤੇ ਨਾਲ ਕੋਈ ਖਾਣ ਨੂੰ ਹੁੰਦਾ ਨਾ ਕਰਾਰਾ ਆਇਆ ਤੇ ਹੋਰ ਸਵਾਦ ਆ ਜਾਣਾ।
ਇਹ ਤੇ ਫਿਰ ਨਾ ਪੀਣ ਵਾਲੀਆਂ ਗੱਲਾਂ ਹੋ ਗਈਆਂ ਨਾ। ਤੂੰ ਤੰਦੂਰ ਵਾਂਗੂ ਭਖਦਾ ਹੀ ਚੰਗਾ ਲੱਗਦਾ ਹਾਂ। ਚਿੱਠੀ ਫੜਾ ਤੇ ਤੁਰਦਾ ਬਣ।
ਘੁੱਟ ਕੇ ਰਹਿ ਗਈ, ਇਹ ਤੇ ਪੀ ਲੈਣ ਦੋ।
ਉਹ ਤੂੰ ਚਿੱਠੀ ਫੜਾ ਯਾਰ, ਛੇਤੀ ਕਰ।
ਉਹ ਸੱਚ, ਲੱਸੀ ਦੇ ਚਾਅ ਆ ਯਾਰ, ਪੈਸਿਆਂ ਦੇ ਚੇਤਾ ਹੀ ਭੁੱਲ ਗਿਆ। ਭਾਜੀ, ਚਿੱਠੀ ਦੇ ਪੈਸੇ ਦੇ ਦਿਓ।
ਉਹ ਚਿੱਠੀ ਦੇ ਕਾਹਦੇ ਪੈਸੇ ਯਾਰ? ਕੀ ਗੱਲ, ਤਨਖਾਹ ਨਹੀਂ ਆਉਂਦੀ?
ਉਹਨੇ ਗਾਂਹ ਤੋਂ ਚਿੱਠੀ ਨਹੀਂ ਦਿਆ ਕਰਨੀ। ਗਰਮੀ ਤੇਰੀ ਤਨਖਾਹ ਦੇ ਐ ਕਹਿੰਦਾ ਜਿੱਦਾਂ ਇਹਨੇ ਕੋਲੋਂ ਦੇਣੀ ਹੁੰਦੀ ਆ। ਨੇ ਲੱਸੀ ਪਿਆ ਕੇ ਤੇ ਲੱਸੀ ਕਰਤੀ।
ਅਗਲੇ ਘਰ ਦਾ ਤੇ ਪਤਾ ਬਣੀ ਆ, ਉਹ ਮੁੰਡੇ ਆਉਂਦੇ ਉਹਨਾਂ ਨੂੰ। ਕਾਕਾ ਸਕੂਲੋਂ ਆਏ ਜੇ?
ਅੱਧੇ ਤੇ ਬੈਗ ਨਹੀਂ ਦੇਦਾ।
ਕਾਕਾ ਇੱਥੇ ਬੋਹੜ ਸਿੰਘ ਦਾ ਘਰ ਕਿਹੜਾ ਜੇ?
ਸਾਨੂੰ ਨਹੀਂ ਪਤਾ ਕਿਹੜਾ ਬੋਹੜ ਤੇ ਕਿਹੜਾ ਪਿੱਪਲ, ਆਪੇ ਜਾ ਕੇ ਲੱਭ ਲਓ।
ਜਾ ਜਾ ਭਰਾਵਾ, ਅੱਗੇ ਗਰਮੀ ਬੜੀ, ਤੂੰ ਆ ਜਾਂਦੇ ਸਿਰ ਖਾਣ।
ਯਾਰ ਇਹਦੇ ਅੱਕੇ ਬੜੇ ਫਰੈਂਡ ਆ, ਇਹਨਾਂ ਨੂੰ ਕੀ ਪੁੱਛਣਾ, ਹੋਰ ਕਿਹਨੂੰ ਪੁੱਛਦੇ। ਭਾਜੀ ਇੱਥੇ ਬੋਹੜ ਸਿੰਘ ਦਾ ਘਰ ਕਿਹੜਾ ਜੀ?
ਮੈਨੂੰ ਨਹੀਂ ਪਤਾ ਭਰਾਵਾ, ਕਾਂਟੀ ਮਾਰ ਕੇ ਨੱਕ ਲਾ ਦੂੰਗਾ ਜੀ।
ਓਏ ਇਹ ਤੇ ਸਾਰਾ ਪਿੰਡ ਹੀ ਵੱਢ ਖਾਣ ਨੂੰ ਪੈਂਦਾ। ਵੀਰ ਜੀ ਇੱਥੇ ਬੋਹੜ ਸਿੰਘ ਦਾ ਘਰ ਕਿਹੜਾ ਜੀ?
ਉਹ ਤੇ ਯਾਰ ਪਿੱਛੇ ਛੱਡ ਆਇਆ ਤੂੰ।
ਜਿਨ੍ਹਾਂ ਦੇ ਬੂਹੇ ਗਾੜੀ ਲੀਰ ਲਮਕੰਦੀ ਆ।
ਮੈਂ ਤੇ ਤਿੰਨ ਚੱਕਰ ਇੱਥੋਂ ਦੇ ਲਾ ਤੇ ਘਰ ਤੇ ਲੱਭਾ ਹੋਣਾ।
ਉਹ ਘਰ ਤੇ ਇਹੋ ਹੀ ਆ, ਇੱਥੇ ਲੀਰ ਲਮਕਣ ਡਈ ਆ।
ਵੀਰ ਜੀ ਆ ਬੋਹੜ ਸਿੰਘ ਦਾ ਘਰ ਇਹੋ ਜੇ?
ਤੈਨੂੰ ਕਿਹੜਾ ਕੰਜਰਾਂ ਦਾ? ਮੇਰਾ ਨਾਂ ਤੇ ਜਗਪ੍ਰੀਤ ਆ ਓਏ।
ਭਾਜੀ ਆਹ ਵੇਖੋ ਇੱਥੇ ਲਿਖਿਆ ਵਾ।
ਓਹੋ, ਇਹ ਮੇਰੇ ਦਾਦੇ ਦਾ ਨਾਂ ਯਾਰ।
ਉਹ ਵੀਰ ਜੀ ਤੁਹਾਡਾ ਨਾ ਆਇਆ, ਚਿੱਠੀ ਦੇ ਨਾਲ ਆਇਆ ਪਾਰਸਲ।
ਹਲੋ ਵੇਨ ਆਇਆ, ਪੜ੍ਹ ਕੇ ਵੇਨ, ਪਰ ਪੜ੍ਹਨਾ ਨਹੀਂ ਆਉਂਦਾ, ਤੂੰ ਪੜ੍ਹ ਕੇ ਸੁਣਾ ਯਾਰ।
ਪਿਆਰੇ ਬੋਹੜ ਸਿੰਘ, ਦਿਮਾਗ ਤੋਂ ਪੈਦਲ ਦਿਮਾਗ ਤੋਂ ਪੈਦਲ ਚੱਲਣ ਵਾਲਿਆਂ ਲਈ ਇਹ ਚੀਜ਼ ਨਹੀਂ ਬਣਾਈ ਗਈ। ਇਹ ਸਿਰਫ ਬੋਹੜ ਸਿੰਘ ਦੇ ਪੋਤਰੇ ਲਈ ਹੈ। ਇਹ ਚੀਜ਼ ਮਹਾਰਾਜ ਪਟਾਕਾ ਦਾਸ ਜੀ ਦੀ ਹੈ ਤੇ ਇਸ ਨੂੰ ਸਦੀਆਂ ਤੱਕ ਸਾਂਭਿਆ ਹੋਇਆ ਹੈ। ਇਹ ਬਹੁਤ ਹੀ ਕੀਮਤੀ ਚੀਜ਼ ਹੈ।
ਉਹ ਬੱਸ ਕਰ ਭਰਾਵਾ, ਤੂੰ ਤੇ ਰਾਮਲੀਲਾ ਹੀ ਛੋਲੀ ਆ। ਚੀਜ਼ ਦਿਖਾ ਜਿਹੜੀ ਲਿਆਇਆ ਆ।
ਆ ਲਓ, ਬਹੁਤ ਪੁਰਾਣੀ ਚੀਜ਼ ਆ ਤੇ ਵਧੀਆ।
ਆ ਮੈਂ ਪਰਚੀ ਹਲੇ ਸੁੱਟਣ ਲੱਗਾ ਤੇਰੀ ਚਿੱਠੀ। ਸਾਡੇ ਨਾਲ ਮਜ਼ਾਕ ਕਰਦਾ?
ਸਰਕਾਰ ਨੇ ਸਾਨੂੰ ਰੱਖਿਆ ਵੀ ਲੋਕਾਂ ਦੀ ਸੇਵਾ ਕਰੋ ਤੇ ਲੋਕ ਸਾਡੀ ਸੇਵਾ ਕਰ ਦਿੰਦੇ ਆ ਫੜ ਕੇ। ਹਾਏ ਬੜੀ ਤੇਜ਼ ਮਾਰੀਆਂ, ਅਜੇ ਵੀ ਸਾਰ ਜਿਹਾ ਪਈ ਜਾਂਦਾ ਈ।
ਯਾਰ ਮਸਾਂ ਚਿੱਠੀਆਂ ਦਾ ਕੰਮ ਨਿਬੇੜ ਕੇ ਆਇਆ ਈ ਤੇ ਇੱਕ ਪਤਾ ਨਹੀਂ ਫੇਰ ਕਿਹੜਾ ਪਾ ਗਿਆ ਈ। ਉਹ ਵੇਖਾਂ ਤੇ ਸਹੀ ਹੈਗੀ ਕਿਹਦੀ ਆ। ਪਤਾ ਠੰਡ ਮਸਤਾਨੇ ਦਾ ਘਰ, ਕੱਖਾਂ ਵਾਲੀ ਗਲੀ, ਕੁੱਤੇ ਤੇ ਮੋਹਰ ਲੱਗੀ ਹੋਵੇਗੀ। ਇਹ ਡਰੈਸ ਹੀ ਬੜਾ ਔਂਤਰਾ ਜਿਹਾ ਵਾ। ਐਵੇਂ ਯਾਰ ਨਵੀਂ ਜਗ੍ਹਾ ਬਦਲੀ ਹੋਈ ਆ, ਇੱਥੇ ਦੇ ਘਰਾਂ ਦਾ ਵੀ ਨਹੀਂ ਪਤਾ ਮੈਨੂੰ। ਉਹ ਇੱਥੇ ਦੇ ਲੋਕੀ ਵੀ ਬੜੇ ਔਂਤਰੇ ਆ। ਚੱਲ ਹੁਣ ਮੈਂ ਫਿਰ ਆਪ ਹੀ ਲੱਭਦਾ ਵਾਂ।
ਆ ਜਵਾਕ ਜਿਹੇ ਨੂੰ ਪੁੱਛੀਏ।
ਕੀ ਵੇਖਦਾ ਮੇਰੇ ਵੱਲ? ਮੇਰਾ ਬਾਪੂ ਬੜਾ ਕੱਬੇ ਸੁਭਾਅ ਦਾ ਈ, ਤੁਰ ਜਾ ਤੁਰ ਜਾ ਇੱਥੋਂ।
ਤੇ ਛੱਡ ਪਰੇ ਯਾਰ, ਰਹਿਣ ਦੇ, ਕਿਤੇ ਇੱਟ ਹੀ ਨਾ ਮਾਰ ਦੇ। ਚਿੱਠੀਆਂ ਵਾਲਿਆਂ ਨੇ ਵਕਤ ਨੂੰ ਫੜਿਆ ਵਾ। ਠੰਡ ਮਸਤਾਨੇ ਦਾ ਘਰ ਇਹੋ ਜੇ?
ਹੁੰਦਾ ਕਿੱਦਾਂ ਵੇ? ਤਵਾ ਮਾਰ ਕੇ ਮੂਧਾ ਕਰ ਦੂੰ।
ਕੁੱਤਾ ਕਿਰੇ ਥਾਂ ਦਾ ਕਿਰੇ।
ਕੀ ਆ, ਸਰਕਾਰ ਨੇ ਵਕਤ ਨੂੰ ਫੜਿਆ। ਰੁਪਈਆ ਪੰਜ ਹਜ਼ਾਰ ਤਨਖਾਹ ਆਉਣੀ ਹੁੰਦੀ ਆ, ਉਹ ਵੀ ਪਤਾ ਨਹੀਂ ਆਉਣੀ ਕਿ ਨਹੀਂ ਆਉਣੀ। ਸਾਰਾ ਪਿੰਡ ਫੋਲ ਮਾਰਿਆ, ਕੱਖਾਂ ਵਾਲੀ ਗਲੀ ਦਾ ਐਡਰੈਸ ਪਾਇਆ, ਮੈਨੂੰ ਤਾਂ ਇਹੋ ਲੱਗਦੀ।
ਸ਼ੁਕਰ ਹੈ ਰੱਬ ਦਾ, ਗਲੀ ਤੇ ਲੱਭ ਗਈ ਉਹ। ਪਰ ਆਹ ਘਰ ਨੂੰ ਤੇ ਜਿੰਦਰਾ ਲੱਗਾ ਵਾ। ਤਾਂ ਚਿੱਠੀ ਤੇ ਲਿਖਿਆ ਵੀ ਕੁੱਤੇ ਦੇ ਉੱਤੇ ਮੋਹਰ ਵੀ ਲੱਗੀ ਹੋਊਗੀ। ਮੋਹਰ ਤੇ ਆਹ ਲੱਗੀ ਆ ਜਿੰਦਰੇ ਦੇ। ਕੁੱਤਾ ਤੇ ਫਿਰ ਨਾਲ ਹੀ ਲੈ ਗਏ ਹੋਣੇ ਆ ਤੇ ਉਹ। ਯਾਰ ਘਰ ਤੇ ਕੋਈ ਹੈ ਨਹੀਂ ਆ। ਚੱਲ ਚਿੱਠੀ ਤੇ ਪੜ੍ਹ ਕੇ ਵੇਖੀਏ ਕੀ ਲਿਖਿਆ ਵਾ। ਹੈਂ, ਪੜ੍ਹ ਕੇ ਪਾੜ ਦੋ।
ਓਏ ਆਹ ਪਤਾ ਨਹੀਂ ਕਿਹੜਾ ਮੂਰਖ ਬਣਾ ਗਿਆ ਜੀ।
ਆ ਗਿਆ ਅੱਜ ਖੱਪ ਖੂ ਕੇ ਲੱਗਦਾ ਵੇ। ਐ ਵੇਖ ਉਹਦਾ ਮੂੰਹ ਵੇ ਸੁੱਟਿਆ ਹੁਣ। ਹਾਂ, ਲੱਭ ਗਿਆ ਠੰਡ ਮਸਤਾਨੇ ਦਾ ਘਰ।
ਉਹ ਮੈਂ ਤੇ ਤੈਨੂੰ ਦੱਸਿਆ ਨਹੀਂ, ਤੇ ਤੈਨੂੰ ਕਿੱਦਾਂ ਪਤਾ ਲੱਗ ਗਿਆ?
ਇਹ ਮੇਰਾ ਪਲਾਨ ਸੀ। ਇੱਕ ਤੇ ਉਹਨੂੰ ਲੱਸੀ ਪਿਆਈ, ਉੱਤੋਂ ਅੱਖਾਂ ਅੱਡ ਕੇ ਗਿਆ, ਨਾਲੇ ਪੈਸੇ ਮੰਗਦਾ ਸੀ। ਅੱਜ ਇਹਨੂੰ ਮੈਂ ਦੱਸਦਾ ਪਤਾ। ਮੈਂ ਆ ਪਾਉਣਾ ਵਾ ਜਾ ਕੇ ਚਿੱਠੀ ਬਾਕਸ ਦੇ ਵਿੱਚ ਤੇ ਇਹਦੀ ਨੌਕਰੀ ਲਵਾਉਣਾ ਨੌਕਰੀ।